Punjab police ਨੇ ਇੱਕ ਮਰਡਰ ਮਿਸਟਰੀ ਸੋਲਵ ਕੀਤੀ ਹੈ, ਜਿਹਦੇ ਵਿੱਚ ਬੜੀ ਇੱਕ ਹੈਰਾਨ ਕਰ ਦੇਣ ਵਾਲੀ ਇੱਕ ਅ, ਜਿਹੜੀ ਵਾਰਦਾਤ ਸਾਹਮਣੇ ਆਈ ਸੀ। ਇੱਕ ਹਸਬੰਡ ਨੇ ਆਪਣੀ ਹੀ ਵਾਈਫ ਨੂੰ ਪਹਿਲਾਂ ਮੌਤ ਦੇ ਘਾਟ ਉਤਾਰਿਆ, ਉਸ ਤੋਂ ਬਾਅਦ ਉਹਦੀ ਬਾਡੀ ਲੈ ਕੇ ਯੂਪੀ ਉਹਦੇ ਘਰ ਪਹੁੰਚ ਗਿਆ ਔਰ ਉਸ ਤੋਂ ਬਾਅਦ ਉੱਥੇ ਬਾਡੀ ਰੱਖ ਕੇ ਫਰਾਰ ਹੋ ਗਿਆ। ਹਾਲਾਂਕਿ ਜਦ ਇਹ ਪੁਲਿਸ ਕੋਲ ਮਾਮਲਾ ਪਹੁੰਚਦਾ ਹੈ, ਮੋਹਾਲੀ ਦੇ ਸੋਹਾਣਾ ਪੁਲਿਸ ਕੋਲ ਇਹ ਮਾਮਲਾ ਪਹੁੰਚਦਾ ਹੈ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕੀਤੀ ਤੇ ਹੁਣ ਅ, ਜਿਹੜਾ ਅਕਿਊਜ਼ਡ ਹੈ ਨਿਜ਼ਾਮੂਦੀਨ, ਉਸ ਨੂੰ ਕਾਬੂ ਕਰ ਲਿਆ ਗਿਆ ਹੈ। ਬੜੀ ਹੈਰਾਨ ਕਰ ਦੇਣੇ ਵਾਲੀ ਗਈ, ਕਿਉਂਕਿ ਇਹਦੇ ਵਿੱਚ ਇਨਵੈਸਟੀਗੇਸ਼ਨ 'ਚ ਕਈ ਚੀਜ਼ਾਂ ਦਾ ਹੁਣ ਖੁਲਾਸਾ ਅ, ਸਾਹਮਣੇ ਆ ਰਿਹਾ ਹੈ। ਸਾਡੇ ਨਾਲ ਅ, ਸੋਹਾਣਾ ਇੰਚਾਰਜ ਅ, ਅਮਨਦੀਪ ਸਿੰਘ ਨੇ। ਸਰ, ਕਿਉਂਕਿ ਅ, ਇਹ ਜਿਹੜਾ ਮਾਮਲਾ ਪੂਰਾ ਸਾਹਮਣੇ ਆਇਆ ਸੀਗਾ, ਤੁਸੀਂ ਇਨਵੈਸਟੀਗੇਸ਼ਨ ਵੀ ਕੀਤੀ ਹੈ, ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ 'ਚ ਕੀ ਨਿਕਲਿਆ? ਇਹ ਨਿਜ਼ਾਮੂਦੀਨ ਕੀ ਕਰਦਾ ਹੈ, ਕਿੱਥੇ ਰਹਿੰਦਾ?
ਇਹ ਜੀ ਐਕਚੁਅਲ 'ਚ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਸੀਗੀ, ਸਾਡੇ ਕੋਲ ਯੂਪੀ ਪੁਲਿਸ ਤੋਂ ਇਨਫੋਰਮੇਸ਼ਨ ਆਈ ਸੀਗੀ।
ਜੀ।
ਉੱਥੇ ਇੱਕ ਲੇਡੀ ਦਾ ਪੋਸਟਮਾਰਟਮ ਹੋ ਕੇ ਆਇਆ ਸੀਗਾ ਕਿ ਉੱਥੇ ਆਪਣੇ ਇੱਕ ਅ, ਨਿਜ਼ਾਮੂਦੀਨ ਨੇ ਨਾਮ ਦੇ ਬੰਦੇ ਨੇ ਆਪਣੀ ਵਾਈਫ ਦਾ ਜਿਹੜਾ ਮਰਡਰ ਕਰਤਾ ਸੀਗਾ।
ਹੂੰ
ਤੇ ਉਹ ਫਿਰ ਉੱਥੋਂ, ਕਿਉਂਕਿ ਵਕੂਆ ਅ, ਪੰਜਾਬ ਦਾ ਹੋਣ ਕਰਕੇ, ਉਹਨਾਂ ਨੇ ਫਿਰ ਪੋਸਟਮਾਰਟਮ ਕਰਾ ਕੇ ਜਿਹੜੀ ਡਿਟੇਲ ਸੀਗੀਆਂ ਉਹ ਅ, ਅਗਲੀ ਪ੍ਰੋਸੀਡਿੰਗ ਲਈ ਸਾਡੇ ਕੋਲ ਭੇਜਤੀਆਂ ਸੀਗੀਆਂ।
ਹੂੰ
ਫਿਰ ਇੱਥੇ ਜਿਹੜੀ ਸੀਗੀ ਐਫ ਆਈ ਆਰ ਜਿਹੜੀ ਹੈਗੀ ਆ ਇੱਕ ਸੌ ਵੀਹ ਨੰਬਰ, ਉਹ ਰਜਿਸਟਰ ਕਰਤੀ ਸੀਗੀ।
ਜੀ।
ਉਹ ਫਿਰ ਉਹ ਇਹ ਸੀਗਾ ਕਿ ਉਹ ਦ- ਇਹ ਨਿਜ਼ਾਮੂਦੀਨ ਦਾਜ ਦਹੇਜ ਦੀ ਮੰਗ ਕਰਦਾ ਸੀ ਤੇ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ, ਮਾਰਦਾ ਕੁੱਟਦਾ ਸੀਗਾ, ਤਾਂ ਹੁਣ ਜ਼ਿਆਦਾ ਕਰਨ ਲੱਗ ਪਿਆ ਸੀਗਾ।
ਹੂੰ
ਇੱਥੋਂ ਫਿਰ ਉਹਨੂੰ ਅ, ਜਿਹੜਾ ਮਾਰ ਕੇ ਬਾਡੀ ਜਿਹੜੀ ਸੀ ਉੱਥੇ ਲੈ ਗਿਆ ਸੀਗਾ।
ਇਹ ਰਹਿੰਦਾ ਕਿੱਥੇ ਸੀ ਸਰ ਮੋਹਾਲੀ 'ਚ, ਤੁਹਾਡੇ ਏਰੀਆ 'ਚ ਕਿੱਥੇ ਰਹਿੰਦਾ ਸੀਗਾ ਇਹ?
ਇਹ ਸੋਹਾਣੇ ਰਹਿੰਦਾ ਸੀਗਾ।
ਰੈਂਟ ਤੇ?
ਹਾਂਜੀ।
ਠੀਕ ਹੈ।
ਤੇ ਇਹ ਇਹ ਢਾਬੇ ਤੇ, ਮਤਲਬ ਕਿ ਕਿਰਾਏ ਤੇ ਨੇ ਢਾਬਾ ਲਿਆ ਹੋਇਆ, ਉਹ ਚਲਾਉਂਦਾ ਹੈ।
ਕਰਦਾ ਕੀ ਹੈ ਪ੍ਰੋਫਾਈਲ ਇਹਦਾ? ਓਕੇ, ਠੀਕ ਹੈ।
ਤੇ ਅ, ਚਾਰ ਕੁ ਸਾਲ ਪਹਿਲਾਂ ਇਹਦੀ ਮੈਰਿਜ ਹੋਈ ਸੀ ਆਜ਼ਮ ਜਿਹੜੀ ਮਹਿਨਾਜ਼ ਨਾਲ, ਮਹਿਨਾਜ਼ ਜਿਹੜੀ ਕੁੜੀ ਹੈ।
ਮਹਿਨਾਜ਼, ਠੀਕ ਹੈ।
ਤੇ ਇਹਨਾਂ ਦੇ ਹਜੇ ਕੋਈ ਬੱਚਾ ਵੀ ਨਹੀਂ ਸੀਗਾ, ਤੇ ਜਿਹਦੇ ਕਰਕੇ ਥੋੜਾ ਜ਼ਿਆਦਾ ਤੰਗ ਪਰੇਸ਼ਾਨ ਜਿਹੜਾ ਹੈ ਉਹਨੂੰ ਕਰਦਾ ਸੀਗਾ।
ਓਕੇ, ਠੀਕ ਹੈ।
ਤੇ ਹੁਣ ਅ, ਉਦੋਂ ਜਦੋਂ ਐਫ ਆਈ ਆਰ ਰਜਿਸਟਰ ਹੋਈ, ਉਸ ਤੋਂ ਬਾਅਦ ਪੁਲਿਸ ਨੇ ਕੰਟੀਨਿਊਸਲੀ ਇਹਦੇ ਰੇਡ ਕੀਤੀਆਂ ਤੇ ਹੁਣ ਆਪਾਂ ਰੀਸੈਂਟਲੀ ਇਹਨੂੰ ਜਿਹੜਾ ਕੱਲ੍ਹ ਅਰੈਸਟ ਕਰ ਲਿਆ।
ਠੀਕ ਹੈ।
ਤੇ ਹਜੇ ਅ, ਇਹਦਾ ਆਪਾਂ ਚਾਰ ਦਿਨ ਦਾ ਰਿਮਾਂਡ ਲਿਆ।
ਤੇ ਸਰ, ਇਨਵੈਸਟੀਗੇਸ਼ਨ 'ਚ ਕੁਝ ਨਿਕਲਿਆ? ਰੀਜ਼ਨ ਕੀ ਰਿਹਾ? ਜਿੱਦਾਂ ਤੁਸੀਂ ਕਿਹਾ ਦਹੇਜ ਵਾਸਤੇ ਕਾਫੀ ਲ- ਤੰਗ ਪਰੇਸ਼ਾਨ ਕਰਦਾ ਸੀਗਾ, ਮੌਤ ਦੇ ਘਾਟ ਇਹਦੀ ਇਕੱਲੀ ਇਨਵੋਲਵਮੈਂਟ ਹੈ ਜਾਂ ਕੋਈ ਹੋਰ ਵੀ ਹਜੇ ਤੱਕ ਅ, ਸਾਹਮਣੇ ਆ ਰਿਹਾ ਹੈ?
ਐਕਚੁਅਲੀ ਹਜੇ ਹਜੇ ਕੱਲ੍ਹ ਹੀ ਹਜੇ ਇਹਦੀ ਅਰੈਸਟ ਹੋਈ ਆ, ਹੁਣ ਆਪਾਂ ਰਿਮਾਂਡ ਤੇ ਲਿਆ ਹੋਇਆ ਤੇ ਇਹ ਸਾਰੀ ਜਿਹੜੀ ਚੀਜ਼ਾਂ ਨੇ ਆਪਾਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਹ ਉੱਥੇ ਕਿਵੇਂ ਲੈ ਕੇ ਗਿਆ ਤੇ ਕੌਣ ਕੌਣ ਨਾਲ ਇਨਵੋਲਵ ਸੀਗਾ ਤੇ ਇਨਵੋਲਵਮੈਂਟ ਕਿਹੜੇ ਕਿਹੜੇ ਬੰਦੇ ਦੀ ਸੀਗੀ।
ਹੂੰ
ਉਹ ਆਪਾਂ ਡਿਊਰਿੰਗ ਇਨਵੈਸਟੀਗੇਸ਼ਨ ਕਰਕੇ ਫਿਰ ਉਹ ਅਪਡੇਟ ਕਰਾਂਗੇ ਕਿ ਹੋਰ ਵੀ ਕਿਸੇ ਦਾ ਰੋਲ ਹੈਗਾ ਜਾਂ ਨਹੀਂ ਹੈਗਾ ਇਨ ਐਕਚੁਅਲ।
ਇਹ ਸਭ ਕਿਉਂਕਿ ਇੱਥੋਂ ਮਾਰ ਕੇ, ਮਰਡਰ ਕਰਕੇ ਇਹ ਯੂਪੀ ਕਿਸ ਤਰ੍ਹਾਂ ਲੈ ਕੇ ਗਿਆ? ਚੁੱਪ ਚੁੱਪੀਤੇ ਕਿਸੇ ਪੁਲਿਸ ਆਪਣਾ ਹਸਪਤਾਲ ਦੇ ਵਿੱਚ ਅ, ਦਾਖਲ ਕਰਾਇਆ ਕੁੜੀ ਨੂੰ ਜਾਂ ਨਹੀਂ ਕਰਾਇਆ?
ਨਹੀਂ, ਉਦੋਂ ਕਿਸੇ ਦੇ ਐਡਮਿਟ ਨਹੀਂ ਸੀ ਕਰਾਇਆ, ਲੇਕਿਨ ਇਹ ਜਿਹੜਾ ਲੈ ਕੇ ਗਿਆ ਸੀਗਾ ਉਹ ਐਜ਼ ਪਰ ਇਨਫੋਰਮੇਸ਼ਨ ਜਿਹੜੀ ਆਪਣੇ ਕੋਲ ਹੈਗੀ ਹੈ, ਉਹ ਐਜ਼ ਪਰ ਇਨਫੋਰਮੇਸ਼ਨ ਇਹ ਐਂਬੂਲੈਂਸ 'ਚ ਲੈ ਕੇ ਗਿਆ ਸੀਗਾ।
ਓਕੇ, ਉਹਦੀ ਬਾਡੀ ਨੂੰ?
ਤੇ ਬੋਡੀ ਨੂੰ।
ਠੀਕ ਹੈ।
ਤੇ ਐਂਬੂਲੈਂਸ 'ਚ ਅਮ, ਉਹਦੇ ਨਾਲ ਜਿਹੜੇ ਉਹਦੇ ਰਿਲੇਟਿਵਸ ਵੀ ਸੀਗੇ ਤੇ ਉਹ ਅ, ਹਜੇ ਪੁਆਇੰਟ ਆਫ ਇਨਵੈਸਟੀਗੇਸ਼ਨ ਹੈਗਾ ਕਿ ਉਹ ਕਿਸ ਅ, ਮਤਲਬ ਕਿ ਉਦੋਂ ਕੀ ਹਾਲਾਤ ਸੀਗੇ ਤੇ ਕੀ ਕੀ ਸੀ।
ਹੂੰ ਤੇ ਉੱਥੋਂ ਫਰਾਰ ਹੋ ਗਿਆ ਸੀਗਾ ਬਾਡੀ ਨੂੰ ਉੱਥ- ਹਵਾਲੇ ਕਰਕੇ?
ਹਾਂ, ਬਾਡੀ ਉੱਥੇ ਬਸ ਉਹ ਜਿਵੇਂ ਹੀ ਉੱਥੇ ਪਹੁੰਚੇ ਸੀਗੇ, ਫਿਰ ਉਹ ਉੱਥੋਂ ਨਿਕਲ ਗਿਆ ਸੀਗਾ। ਇਹਦੇ ਜੋ ਰਿਲੇਟਿਵਸ ਕਹਿੰਦੇ ਕਿ ਉਸ ਤੇ ਰੁਕਿਆ ਨਹੀਂ, ਕਿਉਂਕਿ ਫਿਰ ਰਿਲੇਟਿਵਸ ਪੁੱਛਣਾ ਸ਼ੁਰੂ ਕਰਤਾ ਸੀਗਾ ਕਿ ਤੇ ਉਦੋਂ ਫਿਰ ਡਰ ਕੇ ਨਿਕਲ ਗਿਆ ਸੀਗਾ।
ਹੂੰ ਠੀਕ ਹੈ। ਤੇ ਸਰ, ਹਜੇ ਜੇ ਕੋਈ ਇਨਵੋਲਵਮੈਂਟ ਸਾਹਮਣੇ ਨਹੀਂ ਹੈ ਕਿਸੇ ਸੈਕਿੰਡ ਪਰਸਨ ਦੀ ਹਜੇ ਤੱਕ?
ਨਹੀਂ, ਹਾਲੇ ਤੱਕ ਨਹੀਂ ਹੈਗੀ, ਪਰ ਹੁਣ ਜਿਵੇਂ ਡਿਊਰਿੰਗ ਇਨਵੈਸਟੀਗੇਸ਼ਨ ਜਿਵੇਂ ਪੁੱਛਗਿੱਛ ਕਰਾਂਗੇ ਤਾਂ ਉਦੋਂ ਜੋ ਵੀ ਹੋਏਗਾ ਫਿਰ ਆਪਾਂ ਸ਼ੇਅਰ ਕਰਾਂਗੇ।
ਕਿਹੜੇ ਕਿਹੜੇ ਸੈਕਸ਼ਨਸ ਦੇ ਥਰੂ ਜਿਹੜਾ ਹੈਗਾ ਇਹਦੇ ਤੇ ਮਾਮਲਾ ਦਰਜ ਕੀਤਾ, ਡਾਊਰੀ ਡੈਥ ਦਾ?
ਇਹਦੀ ਡੌਰੀ ਡੈਥ ਦਾ ਕੀਤਾ, ਤਿੰਨ ਸੌ ਚਾਰ ਬੀ ਦਾ ਜਿਹੜਾ ਕੀਤਾ ਹੋਇਆ ਕੇਸ ਰਜਿਸਟਰ, ਹਾਂਜੀ।
ਓਕੇ, ਠੀਕ ਹੈ। ਤੇ ਅ, ਬਿਲਕੁਲ ਜਿੱਦਾਂ ਸਰ ਨੇ ਜਾਣਕਾਰੀ ਦਿੱਤੀ, ਹਾਲਾਂਕਿ ਮਹਿਨਾਜ਼ ਤੇ ਨਿਜ਼ਾਮੂਦੀਨ ਇਹ ਯੂਪੀ ਦੇ ਅ, ਇੱਕ ਪਿੰਡ ਦੇ ਰਹਿਣ ਵਾਲੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਥੋੜੀ ਥੋੜੀ ਦੂਰ ਤੱਕ ਇਹਨਾਂ ਦਾ ਘਰ ਹੈ ਔਰ ਕਰੀਬ ਚਾਰ ਸਾਲ ਪਹਿਲਾਂ ਇਹਨਾਂ ਦੀ ਮੈਰਿਜ ਹੋਈ ਸੀ ਔਰ ਉਸ ਤੋਂ ਬਾਅਦ ਇਹ ਮੋਹਾਲੀ ਦੇ ਸੋਹਾਣਾ ਰੈਂਟ ਤੇ ਆ ਕੇ ਇੱਥੇ ਰਹਿਣ ਲੱਗੇ ਸੀ ਔਰ ਕਾਫੀ ਇਹਨਾਂ ਦਾ ਆਪਸ ਅ, ਵਿਵਾਦ ਚੱਲਦਾ ਸੀਗਾ, ਕਿਉਂਕਿ ਪਰਿਵਾਰਿਕ ਮੈਂਬਰਾਂ ਨੇ ਜਿਹੜੀ ਅ, ਪੁਲਿਸ ਨੂੰ ਸ਼ਿਕਾਇਤ ਦਿੱਤੀ, ਉਹਦੇ ਵਿੱਚ ਅ, ਅ, ਪੈਸੇ ਦੀ ਮੰਗ ਕਰਦਾ ਸੀਗਾ, ਕਦੇ ਮੋਟਰਸਾਈਕਲ ਦੀ ਮੰਗ ਕਰਦਾ ਸੀਗਾ ਔਰ ਅ- ਹੁਣ ਤਾਂ ਕਾਫੀ ਜ਼ਿਆਦਾ ਇਹਨਾਂ ਦਾ ਆਪਸੀ ਜਿਹੜਾ ਅ, ਵਿਵਾਦ ਚੱਲਦਾ ਸੀਗਾ, ਜਿਸ ਕਰਕੇ ਇਹਨੇ ਮਰਡਰ ਕੀਤਾ। ਔਰ ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਅ, ਉੱਥੇ ਐਂਬੂਲੈਂਸ 'ਚ ਉਹਦੀ ਬਾਡੀ ਲੈ ਕੇ ਉੱਥੇ ਪਹੁੰਚ ਕੇ ਔਰ ਉੱਥੋਂ ਫਰਾਰ ਹੋ ਗਿਆ। ਹਾਲਾਂਕਿ ਜਦ ਯੂਪੀ ਪੁਲਿਸ ਨੇ ਇਨਫੋਰਮ ਕੀਤਾ, ਪੋਸਟਮਾਰਟਮ ਕਰਾਇਆ, ਉਹਦੇ 'ਚ ਕਾਫੀ ਇੰਜਰੀ ਜਿਹੜੀ ਹੈਗੀ ਹੈ ਉਹ ਵੀ ਸਾਹਮਣੇ ਆਈ, ਜਿਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ। ਮੋਹਾਲੀ ਤੋਂ ਕੈਮਰਾਮੈਨ ਅਮਨਦੀਪ ਸਿੰਘ ਨਾਲ ਮਨੋਜ ਰਾਠੀ, news eighteen punjab.